ਇੱਥੋਂ ਪਤਾ ਲੱਗਦਾ ਬਈ ਮਿਹਨਤ ਕਰੀ ਵੀ ਦਾ। ਦੇਖੋ, ਧੀਆਂ ਨੇ ਨਾ ਟਰਾਫੀਆਂ ਹਾਸਲ ਕੀਤੀਆਂ ਯਾਰ, ਕਿੰਨੀ ਮਿਹਨਤ ਕੀਤੀ ਹੋਣੀ ਹੈ ਯਾਰ। ਇਹ ਹੁੰਦੀਆਂ ਗਰੀਬ ਧੀਆਂ ਜਿਹੜੀਆਂ ਮਿਹਨਤ ਕਰਕੇ ਅੱਗੇ ਆਉਂਦੀਆਂ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਦੀਆਂ ਨੇ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਨਾਈ ਨੇ ਤਾਂ ਦੇਖੋ ਯਾਰ ਕਮਾਲ ਦੀ ਕਲਾਕਾਰੀ ਦਿਖਾਈ ਹੈ ਯਾਰ। ਹੋਰ ਤਾਂ ਬਥੇਰੇ ਦੇਖੇ ਆ ਯਾਰ ਵਾਲ ਕੱਟਦੇ, ਤੇ ਆਹ ਪਤੰਦਰ ਨੇ ਪਤਾ ਨਹੀਂ ਕਿਹੋ ਜਿਹੇ ਵਾਲ ਕੱਟੇ ਆ ਵੀਰ ਦੇ, ਤੇ ਮੈਨੂੰ ਤਾਂ ਐਂ ਲੱਗਦਾ ਜਿਵੇਂ ਮੁਰਗੇ ਦੀ ਸ਼ੇਪ ਹੀ ਬਣਾਤੀ ਬਾਈ ਨੇ ਵਾਲ ਤੋਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਨਾਈ ਨੇ ਤਾਂ ਬਈ ਕਮਾਲ ਹੀ ਕਰਤੀ ਯਾਰ, ਇਹੋ ਜਿਹੇ ਸੰਦ ਤਾਂ ਮੈਂ ਕਦੇ ਨਹੀਂ ਦੇਖੇ ਸੀਗੇ। ਆਹ ਪਤੰਦਰ ਕੋਲੇ ਜਿਹੇ ਜਿਹੇ ਸੰਦ ਆ ਨਾ, ਤੇ ਦੇਖੋ ਪਤੰਦਰ ਮਸ਼ੀਨ ਵਾਂਗੂ ਚਲਾਉਂਦਾ ਗਾ ਕੈਂਚੀ ਜੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਪੁਰਾਣੇ ਸਮੇਂ ਦੇ ਵਿੱਚ ਨਾ ਸਾਰਾ ਪਰਿਵਾਰ ਇਕੱਠਾ ਹੋ ਕੇ ਰੋਟੀ ਖਾਂਦੇ ਸੀ ਯਾਰ, ਤੇ ਜੇ ਅੱਜ ਦੀ ਗੱਲ ਕਰੀ ਜਾਵੇ ਨਾ ਤਾਂ ਦੇਖੋ, ਪਹਿਲੀ ਗੱਲ ਤਾਂ ਚੁੱਲ੍ਹਾ ਹੀ ਹੈ ਨਹੀਂ ਗਾ ਤੇ ਸਿਲੰਡਰ ਦੇ ਉੱਤੇ ਰੋਟੀ ਲਾਹੁੰਦੇ ਨੇ। ਹਰੇਕ ਰੂਮ ਦੇ ਵਿੱਚ ਇਕੱਲਾ ਇਕੱਲਾ ਜਾ ਕੇ ਰੋਟੀ ਖਾਂਦਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।